ਦਰਸ਼ਨ ਕਰ ਰਹੇ ਹਾਂ ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਪੰਥ ਦੇ ਮਾਤਾ ਜੀ ਵੀ ਕਿਹਾ ਜਾਂਦਾ ਹੈ, ਦਾ ਖਿਤਾਬ ਹਾਸਲ ਹੈ। ਤੇ ਉਧਰ ਸਾਹਮਣੇ ਅਸੀਂ ਦੇਖ ਰਹੇ ਹਾਂ ਬਾਉਲੀ ਸਾਹਿਬ, ਜਿਸ ਦੀਆਂ ਇੱਕ ਸੌ ਬੱਤੀ ਪੌੜੀਆਂ ਨੇ ਬਣੀਆਂ ਹੋਈਆਂ। ਆਪਾਂ ਚੱਲ ਕੇ ਹੁਣ ਇੱਥੇ ਦੇ ਵੀ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਹਾਂ। ਬਾਉਲੀ ਸਾਹਿਬ, ਇਹ ਅਸੀਂ ਦੇਖ ਰਹੇ ਹਾਂ ਇਤਿਹਾਸਕ ਸ੍ਰੀ ਤਪ ਸਥਾਨ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਤੇ ਭਾਈ ਜੈਤਾ ਜੀ ਨੇ ਉਨੱਤੀ ਸਾਲ ਪ੍ਰਭੂ ਦੀ ਭਗਤੀ ਕੀਤੀ। ਪੁਰਾਤਨ ਚੁਰਾਸੀ ਪੌੜੀਆਂ ਇੱਧਰ ਹਨ। ਇਹ ਪੁਰਾਤਨ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਭਾਈ ਜੈਤਾ ਜੀ ਦੇ ਨਾਲ ਸੰਬੰਧਿਤ ਹੈ ਜਿਹੜਾ ਕਿ ਹੁਣ ਅਸੀਂ ਪਹਿਲਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਵਾ ਕੇ ਆਏ ਹਾਂ ਤੁਹਾਨੂੰ। ਅਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੀ ਦੇ ਸਮੇਂ ਤੇ ਇਤਿਹਾਸਕ ਪੁਰਾਤਨ ਪੌੜੀਆਂ ਇੱਧਰ ਹਨ। ਭਾਈ ਜੈਤਾ ਜੀ ਦੇ ਨਾਲ ਸੰਬੰਧਿਤ ਸਥਾਨ। ਚੁਰਾਸੀ ਪੌੜੀਆਂ ਜਿਹੜੀਆਂ ਗੁਰੂ ਗੁਰਦੁਆਰਾ ਸਾਹਿਬ ਵਿੱਚ ਬਣੀਆਂ ਹੋਈਆਂ ਹਨ, ਉਹਨਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਪੁਰਾਤਨ ਪੌੜੀਆਂ ਨੇ ਜੀ, ਜਿਹੜੀਆਂ ਗੁਰੂ ਸਾਹਿਬ ਦੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਇਹ ਅਸੀਂ ਦਰਸ਼ਨ ਕਰ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ। ਇੱਥੇ ਦੇ ਇਤਿਹਾਸ ਦੇ ਬਾਰੇ ਹੁਣ ਆਪਾਂ ਪੜ੍ਹਦੇ ਹਾਂ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਨੇ ਸਤਾਰਾਂ ਸੌ ਛਿਹੱਤਰ ਸੰਮਤ ਸੰਨ ਸੋਲਾਂ ਸੌ ਏਟੀ ਨਾਈਨ ਤੋਂ ਸਤਾਰਾਂ ਸੌ ਪੰਜ ਤੱਕ ਮੁਗਲਾਂ ਦੇ ਪਹਾੜੀ ਰਾਜਿਆਂ ਦੇ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਦੇ ਸਮੇਂ ਦੇ ਪੁਰਾਤਨ ਬਾਉਲੀ ਸਾਹਿਬ ਦੇ ਦਰਸ਼ਨ ਕਰੋਗੇ ਤੇ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਹਮਲਾ ਨਾ ਕਰਨ ਦੀਆਂ ਕਸਮਾਂ ਖਾਧੀਆਂ। ਗੁਰੂ ਸਾਹਿਬ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸੰਗਤਾਂ ਸਮੇਤ ਚਮ ਚਮਕੌਰ ਸਾਹਿਬ ਚਲੇ ਗਏ।
ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਅਸੀਂ।